ਤੇ ਸੱਥ 'ਚ ਜਾ ਕੇ ਕਹਿੰਦਾ ਜੁਲਾਹਾ, ਆਂਹਦਾ ਐਵੇਂ ਸਦੀਆਂ ਵਰ੍ਹਿਆਂ ਤੋਂ ਜੱਟ ਵਾਹੀ ਕਰਦਾ, ਜੱਟ ਵਾਹੀ ਕਰਦਾ, ਜੱਟ, ਇਹਦਾ ਕੰਮ ਹੀ ਸੌਖਾ। ਅਸੀਂ ਕੀ ਆ, ਉਹ ਦੇਖ ਲਓ ਮੇਰੀ ਜਾ ਕੇ ਮੱਕੀ ਦੇ ਟਾਂਡੇ ਗਰੀ ਦੇ ਬੱਚੇ ਦੇ ਕੰਨਾਂ ਵਰਗੇ ਆ। ਮਾਰ ਮਾਰ ਕੇ ਸੁਹਾਗਾ ਦੂਸਰਾ ਮਾਰ ਕੇ ਮੱਕੀ ਦਾ ਮਲੀਆ ਮੇਟ ਕਰਤਾ। ਜਿਹੜਾ ਕੋਈ ਲੰਘੇ, ਆਹ ਕੀ ਕੀਤਾ, ਜਿਹੜਾ ਕੋਈ ਲੰਘੇ, ਆਹ ਕੀ ਕੀਤਾ। ਜੱਟ ਨੇ ਦੇਖਿਆ, ਜੱਟ ਦੀ ਮੱਕੀ ਉਵੇਂ ਖੜ੍ਹੀ ਤੇ ਜੱਟ ਦੇ ਮੁੰਡੇ ਗਾਹਾਂ ਹਲ ਜੋੜ ਗਏ ਦੂਜੀ ਦੇ ਵਿੱਚ ਜਿਹੜੀ ਮਾਰੂ ਸੀ। ਇੱਕ ਜ਼ਿਮੀਂਦਾਰ ਸੀ ਜੱਟ, ਬੜੀ ਖੇਤੀ ਕਰਦਾ ਸੀ।
ਠੀਕ ਹੈ ਜੀ।
ਤਿੰਨ ਮੁੰਡੇ ਸੀ, ਬੜੀ ਖੇਤੀ, ਜਾਣੀ ਇੰਨੀ ਖੇਤੀ ਸਵਾਰ ਕੇ ਕਰਦਾ ਸੀ, ਉਹਦੇ ਮੁਕਾਬਲੇ 'ਚ ਦੂਜਾ ਜੱਟ ਆਉਂਦਾ ਨਹੀਂ ਸੀ। ਉਹਨਾਂ ਦਾ ਵੱਡਾ ਸੀ ਦਾ ਵੱਡਾ ਪਿਓ ਜਾਂ ਦਾਦਾ ਲਾ ਲਾ ਦਾਦਾ, ਉਹਨੇ ਸੁਨੇਹਾ ਜਗਾ ਦੇਣੇ।
ਅੱਛਾ ਜੀ।
ਉਦੋਂ ਤਾਰਿਆਂ ਦੇ ਹਿਸਾਬ ਨਾਲ ਜਗਾਉਂਦੇ ਸੀ। ਆ ਮੇਰੇ ਪਿਓ ਹੋਣੀਂ ਦੱਸਦੇ ਆ, ਜਾਣੀ 100 ਸਾਲ ਦੀ ਗੱਲ ਆ। ਤੇ ਉਦੋਂ ਕਿਹੜਾ ਘੜੀਆਂ ਹੁੰਦੀਆਂ ਸੀ, ਤਾਰਿਆਂ ਦੇ ਹਿਸਾਬ ਨਾਲ ਪਾਣੀ ਲਾਉਂਦੇ ਸੀ। ਸਾਡੇ ਇੱਥੇ ਹੌਲਦਾਰਾਂ ਦੇ ਵੱਜਦੇ, ਅੱਜ ਵੀ ਘੜੀ ਹੈਗੀ, ਐਡੀ ਘੜੀ ਪਹਿਲੋ ਪਹਿਲ ਪਿੰਡ 'ਚ ਫੌਜ 'ਚੋਂ ਲਿਆਇਆ, ਜੇਬ ਵਾਲੀ ਘੜੀ।
ਅੱਛਾ ਜੀ।
ਸਾਰਾ ਪਿੰਡ ਪਾਣੀ ਲਾਉਂਦਾ ਸੀ ਉਹਦੇ ਨਾਲ। ਫੇਰ ਤਾਂ ਆਮ ਚੱਲ ਪਈਆਂ ਘੜੀਆਂ, ਟਾਈਮ ਪੀਸ। ਤੇ ਉਹਨੇ ਸੁਨੇਹਾ ਜਗਾ ਦੇਣੇ, ਭਾਈ ਅੱਜ ਫਲਾਨੇ ਤੇ ਵਾਹ ਕੇ ਆਓ, ਅੱਜ ਫਲਾਨੀ ਤੇ ਸੁਹਾਗਾ ਮਾਰੋ, ਅੱਜ ਫਲਾਨੀ ਬੀਜੋ। ਫਸਲ ਕੱਢਣੀ ਬਹੁਤ ਉਹਨਾਂ ਨੇ। ਤੇ ਉਹਨਾਂ ਦੇ ਨੇੜੇ ਆ ਕੇ ਕਿਤੇ ਗੁਆਂਢ ਜੁਲਾਹਿਆਂ ਦਾ ਸੀ।
ਅੱਛਾ ਜੀ।
ਜੁਲਾਹਿਆਂ ਦਾ ਬੜਾ ਤਾਣੀ ਤੰਦ ਦਾ ਕੰਮ ਚੱਲਦਾ ਸੀ ਬਹੁਤ ਜ਼ਿਆਦੇ। ਜੱਟ ਦੀ ਆਮਦਨਾਂ ਦੇਖ ਕੇ ਉਹ ਕਹਿੰਦੇ ਵੀ ਆਪਾਂ ਤਾਣੀ ਦਾ ਕੰਮ ਛੱਡੀਏ, ਆਪਾਂ ਵਾਹੀ ਕਰੀਏ। ਸੀ ਸਰਬੇ, ਚੰਗੇ ਪੈਸੇ ਵਾਲੇ ਸੀ, ਸਰਦਾ ਸੀ। ਹੁਣ ਵਿੱਚ ਉਹਨਾਂ ਨੇ ਜਾ ਕੇ ਤੇ ਤਾਣੀ ਤੰਦ ਦਾ ਕੰਮ ਛੱਡਤਾ, ਪੈਲੀ ਲੈ ਲਈ ਬਟਾਈ ਤੇ, ਚੰਗੀ ਜੋੜੀ ਬਲਦਾਂ ਦੀ ਲਿਆਏ, ਲਿਆ ਕੇ ਸਾਉਣੀ ਬੀਜਤੀ। ਸਾਉਣੀ ਬੀਜਤੀ ਤੇ ਜਦੋਂ ਉਹ ਆਪਣਾ ਸਾਉਣੀ ਬੀਜਣੀ ਸੀ, ਪੈਲੀ ਲੈ ਲਈ, ਜਦੋਂ ਤੜਕਿਓਂ ਕੰਧ ਨਾਲ ਖੜ੍ਹ ਜਿਆ ਕਰਨਾ ਰਾਤ ਨੂੰ, ਜਦੋਂ ਰਾਤ ਨੂੰ ਰਾਇ ਕਰਿਆ ਕਰੇ ਨਾ, ਜੱਟ ਦੱਸਿਆ ਕਰੇ, ਕੰਧ ਨਾਲ ਖੜ੍ਹ ਜਿਆ ਕਰਨਾ। ਅੱਛਾ। ਜਿਹੜਾ ਉਹ ਕਿਹਾ ਕਰੇ ਦਾ ਕੰਮ ਵੀ ਅੱਜ ਭਾਈ ਤੁਸੀਂ ਆਹ ਕੰਮ ਕਰਨਾ, ਉਹ ਜੁਲਾਹੇ ਪਹਿਲਾਂ ਭੇਜ ਦਿਆ ਕਰੇ ਆਪਦੇ ਮੁੰਡਿਆਂ ਨੂੰ। ਠੀਕ ਹੈ। ਉਹ ਪਹਿਲਾਂ ਜਾ ਕੇ ਕਰ ਦਿਆ ਕਰਨ। ਚੱਲ ਭਾਈ, ਉਹਨਾਂ ਨੇ ਸਾਉਣੀ ਕੱਢੀ, ਸਾਉਣੀ ਤਾਂ ਉਹਦੇ ਮੁਕਾਬਲੇ 'ਚ ਕੀ ਵੱਧ ਕੱਢ ਗਏ। ਵੱਧ ਕੱਢ ਗਏ ਤੇ ਉਹ ਜ਼ਿਮੀਂਦਾਰ ਦਾ ਦਿਲ ਬਹੁਤ ਵੱਡਾ ਹੁੰਦਾ ਜੱਟ ਦਾ, ਜੱਟ ਨਹੀਂ ਬੋਲਿਆ ਵੀ ਚੱਲ ਆਪਦੀ ਹਿੰਮਤ ਨਾਲ ਕਰ ਗਏ, ਕੋਈ ਗੱਲ ਨਹੀਂ। ਮੂਹਰੇ ਫਿਰ ਇਹਨਾਂ ਨੇ ਕਣਕ ਬੀਜੀ, ਕਣਕ, ਛੋਲੇ, ਤਾਰਾ ਮੀਰਾ, ਸਰ੍ਹੋਂ, ਮੇਥੇ, ਇਹੋ ਜਿਹੇ ਹੁੰਦੇ ਸੀ ਪਹਿਲਾਂ ਚ ਵਾਲੇ।
ਠੀਕ ਹੈ ਜੀ।
ਇਹ ਵੀ ਜਾਣੀ ਜੁਲਾਹੇ ਬਹੁਤ ਕੱਢ ਗਏ। ਕੱਢ ਕੇ ਤੇ ਜਦੋਂ ਮੁੜ ਕੇ ਜਾ ਕੇ ਮੂਹਰੇ ਸਾਉਣੀ ਬੀਜੀ ਤਾਂ ਜੁਲਾਹਿਆਂ ਨੂੰ ਹੋ ਗਿਆ ਹੰਕਾਰ। ਹੰਕਾਰ ਕੀ ਹੋ ਗਿਆ? ਮੱਕੀ ਫਿਰ ਫਸਲ ਬਹੁਤ ਭਾਰੀ।
ਤੇ ਸੱਥ 'ਚ ਜਾ ਕੇ ਕਹਿੰਦਾ ਜੁਲਾਹਾ, ਆਂਹਦਾ ਐਵੇਂ ਸਦੀਆਂ ਵਰ੍ਹਿਆਂ ਤੋਂ ਜੱਟ ਵਾਹੀ ਕਰਦਾ, ਜੱਟ ਵਾਹੀ ਕਰਦਾ, ਜੱਟ, ਇਹਦਾ ਕੰਮ ਹੀ ਸੌਖਾ। ਅਸੀਂ ਕਿਤੇ ਪਾਣ ਕਰ ਲਓ, ਕਿਤੇ ਉਹ ਕਰ ਲਓ, ਕਿਤੇ ਉਹ ਕਰ ਲਓ। ਇਹਦਾ ਕੀ ਆ? ਆਹ ਦੇਖ ਲਓ ਮੇਰੀ ਜਾ ਕੇ ਮੱਕੀ ਦੇ ਟਾਂਡੇ ਗਧੀ ਦੇ ਬੱਚੇ ਦੇ ਕੰਨਾਂ ਵਰਗੇ ਆ। ਤੇ ਟਿੱਚਰਾਂ ਕਰਨ ਲੱਗ ਗਿਆ ਭਾਈ ਉਹ ਤਾਂ ਜੱਟ ਨੂੰ। ਜੱਟ ਕਹਿੰਦਾ, ਕੋਈ ਨਹੀਂ ਪੁੱਤ, ਤੈਨੂੰ ਕਰ ਦੂੰ ਲੋਟ। ਜਦੋਂ 10-20 ਦਿਨ ਲੰਘ ਗਏ ਤੇ ਮੱਕੀ ਗੋਡਿਓਂ ਟੱਪ ਗਈ। ਉਹ ਕਿਉਂ ਕੰਧ ਨਾਲ ਖੜ੍ਹਦੇ ਹੁੰਦੇ ਸੀ। ਉਹ ਕਹਿੰਦਾ ਉੱਚੀ ਦੇਣੇ, "ਓ ਮੁੰਡਿਓ।" ਆਂਹਦੇ, "ਹਾਂ ਬਾਪੂ।" "ਤੜਕਿਓਂ ਭਾਈ ਸਦੇਹਾਂ ਉੱਠਿਓ, ਨ੍ਹੇਰੇ ਨ੍ਹੇਰੇ ਜਾ ਕੇ ਨਾ ਜਿਹੜਾ ਪਿੱਪਲੀ ਵਾਲੇ 4 ਕਿੱਲੇ ਆ ਮੱਕੀ ਦੇ, ਉਹਨਾਂ ਤੇ ਦੂਸਰਾ ਸੁਹਾਗਾ ਮਾਰ ਦਿਓ ਜਾ ਕੇ। ਜੁਲਾਹਿਆਂ ਦੇ 4-5 ਕਿੱਲੇ ਮੱਕੀ ਦੇ ਬੀਜੇ ਵੇ।" ਉਹ ਜੁਲਾਹੇ ਕਹਿੰਦੇ ਵੀ ਇਹਦਾ ਸੁਹਾਗਾ ਮਾਰਨ ਨੂੰ ਕਹਿੰਦਾ ਤੇ ਪਹਿਲਾਂ ਚੱਲੋ। ਤੇ ਉਹ ਜਦੋਂ ਜੱਟ ਗਏ ਤੇ ਉਹਨਾਂ ਨੇ ਮਾਰ ਮਾਰ ਕੇ ਸੁਹਾਗਾ ਦੂਸਰਾ ਮਾਰ ਕੇ ਮੱਕੀ ਦਾ ਮਲੀਆ ਮੇਟ ਕਰਤਾ। ਜਿਹੜਾ ਕੋਈ ਲੰਘੇ, ਆਹ ਕੀ ਕੀਤਾ, ਜਿਹੜਾ ਕੋਈ ਲੰਘੇ, ਆਹ ਕੀ ਕੀਤਾ। ਜੱਟ ਨੇ ਦੇਖਿਆ, ਜੱਟ ਦੀ ਮੱਕੀ ਉਵੇਂ ਖੜ੍ਹੀ ਤੇ ਜੱਟ ਦੇ ਮੁੰਡੇ ਗਾਹਾਂ ਹਲ ਜੋੜ ਗਏ ਦੂਜੀ ਦੇ ਵਿੱਚ ਜਿਹੜੀ ਮਾਰੂ ਸੀ। ਮੁੜ ਕੇ ਆ ਕੇ ਹੱਥ ਬੰਨ੍ਹ ਕੇ ਭਾਈ ਪੈਰੀਂ ਡਿੱਗਿਆ ਜੱਟ ਦੇ, ਆਂਹਦਾ, ਬਾਬਾ ਜੱਟ ਬਾਵੇ, ਤੁਸੀਂ ਬਹੁਤ ਭੈੜੇ ਹੋ, ਜੇ ਤੈਨੂੰ ਮੈਂ ਟਿੱਚਰ ਕੀਤੀ ਤਾਂ ਮੇਰੀ ਸਾਰੀ ਫਸਲ ਗਲਾ ਤੀ।
ਠੀਕ ਹੈ।
ਇੱਕ ਜ਼ਿਮੀਂਦਾਰਾਂ ਦਾ ਮੁੰਡਾ ਚੰਗਾ, ਉਹ ਜ਼ਮਾਨੇ ਵਾਂਗੂ ਜਿਵੇਂ ਸੀ, ਚੰਗੀ ਪੜ੍ਹਾਈ ਪੜੂਈ, ਚਿਰਾਂ ਦੀਆਂ ਗੱਲਾਂ ਪੁਰਾਣੀਆਂ, ਤੇ ਚੰਗਾ ਪੜ੍ਹਿਆ ਪੁੜ੍ਹਿਆ ਤੇ ਉਹ ਆਂਹਦਾ ਵੀ ਰਾਜੇ ਕੋਲੇ ਜਾਵਾਂ ਤੇ ਨੌਕਰੀ ਮਿਲ ਜੇ ਮੈਨੂੰ, ਕੋਈ ਲਿਖਤ ਪੜ੍ਹਤ ਦੀ ਮਿਲ ਜੇ। ਪੜ੍ਹਿਆ ਬਹੁਤ ਸੀ ਮੁੰਡਾ, ਦਿਮਾਗੀ ਸੀ। ਉਹ ਪਹਿਲੇ ਦਿਨ ਗਿਆ ਤੇ ਮੁੜ ਆਇਆ। ਅੱਛਾ। ਦੂਏ ਦਿਨ ਗਿਆ, ਫੇਰ ਨਾ ਕਿਸੇ ਨੇ ਪੁੱਛਿਆ, ਮੁੜੇ। ਤੀਜੇ ਦਿਨ ਜਾ ਕੇ ਮੁੜ ਕੇ ਆਇਆ ਤਾਂ ਵਜ਼ੀਰ ਨੂੰ ਰਾਜਾ ਕਹਿੰਦਾ ਵੀ ਇੱਕ ਮੁੰਡਾ ਆਉਂਦਾ, ਸੁਨੱਖਾ ਜਿਹਾ ਮੁੰਡਾ ਲੱਗਦਾ ਵੀ ਕਿਸਾਨਾਂ ਦਾ, ਵੀ 3 ਦਿਨ ਹੋ ਗਏ ਤੂੰ ਉਹਦੇ ਕਨੀ ਖਿਆਲ ਨਹੀਂ ਕਰਿਆ, ਵੀ ਉਹਨੂੰ ਪੁੱਛ ਕਾਹਤੋਂ ਆਉਂਦਾ। ਉਹ ਦੱਸਦਾ ਕੁਛ ਨਹੀਂ, ਮੁੜ ਜਾਂਦਾ। ਉਹ ਜਦੋਂ ਚੌਥੇ ਦਿਨ ਗਿਆ ਤੇ ਵਜ਼ੀਰ ਨੇ ਸੱਦ ਲਿਆ। ਇਹ ਆਂਹਦਾ ਵੀ ਤੈਨੂੰ 3 ਦਿਨ ਹੋ, 4 ਦਿਨ ਹੋ ਗਏ ਮੱਲਾ ਤੈਨੂੰ ਆਉਂਦੇ ਨੂੰ, ਵੀ ਤੂੰ ਦੱਸਦਾ ਕੁਛ ਨਹੀਂ, ਵੀ ਕਾਹਦੀ ਖਾਤਰ ਆਉਣਾ? ਉਹ ਆਂਹਦਾ ਜੀ ਮੇਰੀ ਪੜ੍ਹਾਈ ਕੀਤੀ ਵੀ ਆ, ਪੜ੍ਹਿਆ ਲਿਖਿਆ ਮੈਂ, ਤੇ ਮੈਂ ਕੋਈ ਨੌਕਰੀ ਭਾਲਦਾ, ਮੈਨੂੰ ਕੋਈ ਨੌਕਰੀ ਮਿਲ ਜੇ ਚੰਗੀ ਜਿਹੀ। ਰਾਜਾ ਕਹਿੰਦਾ, ਇੰਨੀ ਗੱਲ ਕਹਿਣ ਸਾਰ, ਆਂਹਦਾ ਤਬੇਲੇ 'ਚ ਲੱਗ ਜਾ ਘੋੜੇ ਸਾਂਭਣ। ਅੱਛਾ।
اوہ منڈا وچارا ہکا بکا رہ گیا، بھین دا میں تاں آیا سی کسے کم تے لاؤ چج دے تے، ایہہ کہندا گھوڑے سانبھ لا۔ چل گھر دی مجبوری ہوندی آ، اوہ بھائی گھوڑے سانبھن لگ گیا۔ جو گھوڑے سانبھن لگ گیا تے 2-3 مہینے لنگھ گئے، 3 مہینے، تے راجا جاندا سی طبیلے چ کتے گیڑا مارن، گھوڑے دیکھن وی کیویں آ۔ کیوں شکار جاندا سی، اوہ تاں حکم دے دینا، اوتھوں گھوڑا بیڑیا باڑیا اوویں کچہری چ آ جانا، اوہنے کچہری چ شکار کھیڈن چ کچہری چ موہرے نوکراں نے پھڑ لینا، جاندا نہیں سی اوہ۔ 2-3 مہینے لنگھ گئے تے راجا تے وزیر طبیلے جا وڑے۔ طبیلے جا کے دیکھیا تے گھوڑے سارے یعنی اگے نوں سوائے ہوئے وے، اڈوں اڈوں کرن، راضی کرتے منڈے نے۔ راجا دیکھ کے موڈھے تے ہتھ مار کے کہندا، جوان، وی تیری سمائی بہت آ، گھوڑے سارے ٹھیک کر، تیار کرتے تیں، راضی آ گھوڑے۔ تے رکھدے میں نسل دے ای آ۔ اوہدا راجا صاحب اک گل ہیگی وی گھوڑے ਤੇਰੇ ਸਾਰੇ ਆ ਨਸਲ ਦੇ, ਮੈਂ ਇਹ ਨਹੀਂ ਕਹਿੰਦਾ ਬੇਨਸਲੇ ਆ, ਵੀ ਜਿਹੜਾ ਆਹ ਘੋੜਾ ਇਹ ਨਸਲ ਦਾ ਨਹੀਂ ਤੇਰਾ। ਅੱਛਾ। ਉਹਦਾ ਘੋੜਾ ਇਹ ਨਸਲ ਦਾ। ਹਾਂ। ਆਂਹਦਾ ਜਿੱਥੋਂ ਅਸੀਂ ਘੋੜੇ ਲੈਂਦੇ ਆਂ, ਸਾਡੇ ਸ਼ਹਿਰ ਦੇ ਵਿੱਚ ਜ਼ਿਮੀਂਦਾਰ ਆ, ਘੋੜੀਆਂ ਰੱਖੀਆਂ, ਵਪਾਰੀ ਆ। ਮੇਰਾ ਪਿਓ ਦਾਦਾ ਗਾਹਾਂ ਦੀ ਗਾਹਾਂ ਉਹਨਾਂ ਤੋਂ ਲੈਂਦਾ ਆਇਆ, ਗਾਹਾਂ ਦੀ ਗਾਹਾਂ ਪਿਓ ਦਾਦਾ ਉਹਨਾਂ ਦਾ ਪੁੱਤ ਵੇਚਦੇ ਆ। ਘੋੜਾ ਨਸਲ ਬਹੁਤ ਵਧੀਆ ਉਹਨਾਂ ਕੋਲੇ। ਅੱਛਾ ਜੀ। ਉਹ ਆਂਹਦਾ ਨਹੀਂ ਜੀ, ਫਿਰ ਭਾਵੇਂ ਤੁਸੀਂ ਪਤਾ ਲੈ ਲਓ ਤੇ ਇਹ ਨਸਲ ਦਾ ਨਹੀਂ ਘੋੜਾ। ਉਹ ਆਂਹਦਾ ਚੱਲ ਮੈਂ ਪਤਾ ਕਰੂੰਗਾ। ਯਾਨੀ ਇਸ ਗੱਲ ਦੀ ਨਾ ਰਾਜੇ ਨੂੰ ਚਿੰਤਾ ਜਿਹੀ ਹੋ ਗਈ ਵੀ ਯਾਰ ਉਹ ਕਹਿੰਦਾ ਨਸਲ ਦਾ ਨਹੀਂ, ਮੈਂ ਉਹਨਾਂ ਤੋਂ ਲੈਣਾ, ਵੀ ਮੇਰੇ ਨਾਲ ਠੱਗੀ ਮਾਰੀ ਉਹਨਾਂ ਨੇ। ਪਹਿਲਾਂ ਤੋਂ ਲੈਂਦੇ ਆ ਪਿਓ ਦਾਦੇ। ਉਹਨੇ ਕਚਹਿਰੀ 'ਚ ਆ ਕੇ ਤੇ ਦੂਏ ਦਿਨ ਪਿਓ ਕਚਹਿਰੀ ਲਾਈ ਤੇ ਉਹਨੇ ਭੇਜਤਾ ਭਾਈ ਚੌਂਕੀਦਾਰ ਨੂੰ। ਆਂਹਦਾ ਜਾ ਫਲਾਨੇ ਤਬੇਲੇ ਵਾਲਿਆਂ ਨੂੰ ਲਿਆ ਸੱਦ ਕੇ। ਗਿਆ ਚੌਂਕੀਦਾਰ ਨੇ ਤੇ ਉਹਨਾਂ ਨੂੰ ਜਾ ਕੇ ਸੁਨੇਹਾ ਦਿੱਤਾ ਜੀ ਭਾਈ, ਸੋਨੂੰ ਰਾਜਾ ਸਾਹਿਬ ਸੱਦਦਾ। ਉਹ ਆਂਹਦੇ ਵੀ ਚੱਲ ਅਸੀਂ ਆਉਂਦੇ ਆਂ। ਚੱਲ ਉਹ ਤੁਰ ਗਿਆ ਤੇ ਉਹ ਦੋਨੇ ਭਰਾ ਬੈਠੇ ਘੋੜੇ ਤੇ, ਬਹਿ ਕੇ ਕਚਹਿਰੀ ਜਾ ਵੜੇ। ਜਾ ਕੇ ਤੇ ਰਾਜੇ ਨੂੰ ਬੁਲਾਈ ਫਤਿਹ, ਉਹ ਕੋਲੇ ਜਾ ਕੇ, "ਹਾਂ ਜੀ, ਹੁਕਮ ਕਰੋ।" ਰਾਜਾ ਕਹਿੰਦਾ ਵੀ ਦੇਖੋ, ਤੁਹਾਡੇ ਕੋਲੇ ਨਸਲ ਉਹੀ ਤੁਰੀ ਆਉਂਦੀ ਆ, ਮੇਰਾ ਪਿਓ ਦਾਦਾ ਸੋਥੋਂ ਲੈਂਦਾ, ਮੈਂ ਵੀ ਲੈਨਾ, ਵੀ ਹੋਰ ਸਾਰੇ ਘੋੜੇ ਠੀਕ ਆ, ਜਿਹੜਾ ਹੁਣ ਘੋੜਾ ਲਿਆਂਦਾ ਸੀ, ਇਹ ਮੁੰਡਾ ਜ਼ਿਮੀਂਦਾਰਾਂ ਦਾ ਪੜ੍ਹਿਆ ਲਿਖਿਆ ਮੁੰਡਾ, ਯਾਨੀ ਉਹ ਕਹਿੰਦਾ ਵੀ ਇਹ ਨਸਲ ਦਾ ਨਹੀਂ, ਵੀ ਇਹ ਕੀ ਗੱਲ, ਕਾਹਤੋਂ ਨਹੀਂ ਨਸਲ ਦਾ?
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਉਹ ਕਾਹਤੋਂ ਨਹੀਂ ਨਸਲਦਾ? ਉਹ ਕਹਿੰਦੇ ਉਹ ਮੁੰਡਾ ਸੱਚਾ। ਉਹ ਕਹਿੰਦਾ ਕਿਵੇਂ? ਆਂਹਦੇ ਜਦੋਂ ਘੋੜੀ ਸੂਈ, ਘੋੜੀ ਮਰ ਗਈ। ਘੋੜੀ ਮਰ ਗਈ, ਹੋਰ ਘੋੜੀ ਸੂਣ ਵਾਲੀ, ਦੁੱਧ ਵਾਲੀ ਹੈ ਨਹੀਂ ਸੀ ਕੋਈ। ਤੇ ਸਾਡੇ ਪਾਸੇ ਤੇ ਥੋੜ੍ਹੀ ਜਿਹੀ ਵਾਟ ਤੇ ਘੁਮਿਆਰ ਆ। ਸਾਡੇ ਘਰ ਤੋਂ ਵਾਹ ਵਾਟ ਤੇ, ਉੱਥੋਂ ਘੁਮਿਆਰਾਂ ਤੋਂ ਗਧੀ ਸੂਈ ਵੀ ਸੀ। ਅੱਛਾ ਜੀ। ਅਸੀਂ ਉਹ ਘੁਮਿਆਰਾਂ ਦੇ ਬੱਚਾ ਲਿਜਾ ਕੇ ਗਧੀ ਤੇ, ਤੇ ਦੁੱਧ ਪਾਲ ਕੇ ਪਿਆ ਕੇ, ਗਧੀ ਦਾ ਦੁੱਧ ਪਿਆਇਆ ਹੋਇਆ। ਗਧੀ ਦੇ ਦੁੱਧ ਤੇ ਪਾਲੀ ਆ, ਵੀ ਉਹ ਸਿਆਣੇ ਕਹਿੰਦੇ ਆ ਵੀ ਜਿਹੋ ਜਿਹਾ ਦੁੱਧ ਉਹੋ ਜਿਹੀ ਬੁੱਧ। ਉਹਦੇ ਮੁੰਡਾ ਸੱਚਾ ਈ ਆ। ਚਲ ਉਹਨੂੰ ਮੁੰਡੇ ਨੂੰ ਜਦੋਂ ਸੱਦਿਆ ਵੀ ਭਾਈ ਤੂੰ ਸੱਚਾ, ਤੇ ਮੁੰਡਾ ਕਹਿੰਦਾ ਵੀ ਕੋਈ ਕਰੂਗਾ ਇਨਾਮ ਨੂਮ ਦੇਊ, ਮੇਰੀ ਕਰੂ ਬਦਲੀ ਖਮੀ ਚਰਚ, ਕਹਿੰਦਾ ਕਿਸੇ ਹੋਰ ਹੀ ਕੰਮ ਦੇ ਦੂ ਮੈਨੂੰ ਕੋਈ। ਉਹ ਕਹਿੰਦਾ ਜਾਓ ਬਾਈ, ਇਹਦੇ ਘਰੇ ਦੋ ਬੋਰੀਆਂ ਆਟੇ ਦੀਆਂ, ਦੋ ਬੋਰੀਆਂ ਚੌਲਾਂ ਦੀਆਂ, ਮਣ ਸ਼ੱਕਰ, ਦੋ ਪੀਪੇ ਘਿਓ ਦੇ, ਦਾਲਾਂ ਮਹਾਂ, ਛੋਲਿਆਂ, ਮੂੰਗੀਆਂ ਦੀਆਂ, ਆਹ ਸਮਾਨ ਸਿੱਟ ਆਓ ਇਹਦੇ ਘਰੇ। ਇਹ ਸਮਾਨ ਤੇ ਆਹ ਸਮਾਨ ਤੇ ਦੇ ਕੇ ਤੇ ਸਾਰਤਾ। ਯਾਰ ਕੁਛ ਟਾਈਮ ਫੇਰ ਲੰਘਿਆ। ਉਹਦੇ ਜਿੱਥੇ ਤਬੇਲਾ ਸੀ, ਤਬੇਲੇ ਦੇ ਸਾਹਮਣੇ ਇੱਕ ਮਹਿਲ ਸੀ। ਦੋ ਤਿੰਨ, ਦੋ ਰਾਣੀਆਂ ਸੀ ਉਹਦੇ, ਇੱਕ ਇਹਦੇ ਮਹਿਲ ਜਿਹੜੀ ਮਗਰੋਂ ਵਿਆਹੀ, ਮਹਿਲ ਸਾਹਮਣੇ ਸੀ ਉਹਦਾ। ਅੱਛਾ ਜੀ। ਕੁਛ ਟਾਈਮ ਜਦੋਂ ਲੰਘਿਆ ਤੇ ਰਾਜਾ ਤੇ ਵਜ਼ੀਰ ਫੇਰ ਬਈ ਗਏ। ਜਾ ਕੇ ਦੇਖਿਆ, ਗੇੜਾ ਦਿੱਤਾ ਵਾ ਬਈ ਬਹੁਤ ਸਾਂਭੇ ਵੇ ਘੋੜੇ ਆ। ਠੀਕ ਆ, ਕਰਦਾ ਕਰਦਾ ਤੇ ਆ ਗਏ ਕੋਲੇ ਰਾਜੇ ਦੇ ਮੁੰਡੇ ਦੇ ਮੋਢੇ ਤੇ, ਜੱਟਾਂ ਦੇ ਮੁੰਡੇ ਦੇ ਮੋਢੇ ਤੇ ਹੱਥ ਧਰ ਕੇ, ਕਿਵੇਂ ਆਂਹਦਾ ਬੱਚਾ? ਉਹ ਆਂਹਦਾ ਜੀ ਠੀਕ ਆ। ਤੂੰ ਦੱਸ ਕਿਵੇਂ ਆ? ਉਹ ਆਂਹਦਾ ਮੈਂ ਕੀ ਦੱਸਾਂ, ਤੇ ਤੈਨੂੰ ਦੱਸ ਤਾਂ ਦਿੰਨਾ, ਪਰ ਮੈਨੂੰ ਕੌਲ ਦੇ ਤਿੰਨ। ਉਹਦਾ ਕਿਵੇਂ? ਵੀ ਕੌਲ ਇਹ ਆ, ਮੈਂ ਤੇਥੋਂ ਤੈਨੂੰ ਦੱਸ ਦੂੰਗਾ, ਤੂੰ ਮੈਨੂੰ ਨਾ ਸਜ਼ਾ ਦੇ ਸਕਦਾ, ਤੂੰ ਮਾਰ ਸਕਦਾ, ਨਾ ਮੈਨੂੰ ਤੂੰ ਨੌਕਰੀ ਤੋਂ ਉਠਾ ਸਕਦਾ। ਦੱਸ ਦੂੰ ਤੈਨੂੰ। ਅੱਛਾ ਜੀ। ਰਾਜਾ ਕਹਿੰਦਾ ਵੀ ਦੱਸ ਦੇ, ਤੈਨੂੰ ਤਿੰਨ ਕੌਲ ਦਿੱਤੇ, ਨਾ ਤੈਨੂੰ ਮਾਰਾਂ, ਨਾ ਤੈਨੂੰ ਸਜ਼ਾ ਦੇਵਾਂ, ਨਾ ਨੌਕਰੀ ਤੋਂ ਉਠਾਵਾਂ, ਜਿਹੜੀ ਗੱਲ ਆ ਸੱਚੀ ਦੱਸ ਦੇ। ਉਹਦਾ ਵੀ ਸੱਚੀ ਤਾਂ ਇਹ ਗੱਲ ਆ, ਤੇਰੀ ਰਾਣੀ ਨਹੀਂ ਨਸਲਦੀ, ਜਿਹੜੀ ਸਾਹਮਣੇ ਆ ਮਹਿਲਾਂ ਵਾਲੀ। ਉਹ ਕਹਿੰਦਾ ਲੋਹੜਾ ਪੈ ਗਿਆ ਯਾਰ, ਮੈਂ ਅਜੇ ਇਹਦੇ ਮਾਂ ਪਿਓ ਜਿਉਂਦੇ ਆ, ਹੈਂ, ਰਾਜੇ ਰਾਣੀ ਦੀ ਕੁੜੀ ਆ, ਮਹਿਲਾਂ ਚੋਂ ਵਿਆਹ ਕੇ ਲਿਆਇਆ ਮੈਂ, ਤੇ ਇਹ ਨਸਲਦੀ ਕਿਉਂ ਨਹੀਂ? ਉਹ ਆਂਹਦਾ ਨਸਲਦੀ ਨਹੀਂ। ਆਂਹਦਾ ਚੱਲ ਮੈਂ ਕਰੂੰਗਾ ਪੜਤਾਲ। ਦੂਜੇ ਦਿਨ ਜਦੋਂ ਆ ਕੇ ਕਚਹਿਰੀ ਲਾਈ ਤੇ ਪੰਡਤ ਸੱਦ ਲਏ। ਅੱਗੇ ਇਹੋ ਜਿਹਾ ਸੱਦਾ ਪੱਤਰ ਲੈ ਕੇ ਪੰਡਤ ਈ ਜਾਂਦੇ ਸੀ, ਪੰਡਤ ਈ ਮੰਗ ਕੇ ਆਉਂਦੇ ਸੀ, ਪੰਡਤ ਸਾਹਿਬ ਵਿਆਹ ਬੰਨ੍ਹ ਕੇ ਆਉਂਦੇ ਸੀ, ਪੰਡਤ ਈ ਬਾਹਲਾ ਕਰਦੇ ਸੀ, ਜਾਂ ਪੰਡਤ ਜਾਂ ਮਰਾਸੀ। ਚੱਲ ਪੰਡਤਾਂ ਨੂੰ ਕਹਿੰਦਾ ਵੀ ਮੇਰੇ ਸੱਸ ਸਹੁਰੇ ਨੂੰ ਲਿਆਓ ਸੱਦ ਕੇ।
ਠੀਕ ਆ। ਚਲ ਪੰਡਤ ਭਾਈ ਤੁਰ ਗਏ, ਪੰਡਤਾਂ ਕੋਲ ਵੀ ਤਾਂ ਘੋੜੀਆਂ ਤੇ ਜਾਂਦੇ ਸੀ। ਪੰਡਤਾਂ ਨੇ ਘੋੜੀ ਕੱਢੀ, ਘੋੜੀ ਤੇ ਬਹਿ ਜਾ ਵੜੇ। ਜਾ ਕੇ ਉਹ ਹੁਣ ਰਾਜਾ ਤੇ ਰਾਣੀ ਮਹਿਲਾਂ ਸੀ, ਮੁੰਡੇ ਨੂੰ ਆਜ ਦਿੱਤਾ ਹੋਇਆ ਸੀ। ਤੇ ਪਹਿਰੇਦਾਰ ਨੂੰ ਦੱਸਿਆ, ਪਹਿਰੇਦਾਰ ਭਾਈ ਮਹਿਲਾਂ 'ਚ ਲੈ ਗਏ। ਲਿਜਾ ਕੇ ਤੇ ਉਹਨਾਂ ਨੇ ਗੋਲੀਆਂ ਨੂੰ ਕਹਿ ਕੇ ਚੱਲ ਪੰਡਤਾਂ ਦੀ ਸੇਵਾ ਕੀਤੀ, ਅੰਨ ਪਾਣੀ ਦਿੱਤਾ, ਜਲ ਪਾਣੀ ਦਿੱਤਾ, ਦੁੱਧ ਵਾਧ ਦਿੱਤਾ। ਦੇ ਕੇ ਤੇ ਉਹ ਕਹਿੰਦੇ ਵੀ ਆਹ ਚਿੱਠੀ ਫੜਾ ਲਿਓ, ਚਿੱਠੀ ਤੇ ਲਿਖਤਾ ਵੀ ਦੋਨਾਂ ਨੂੰ, ਉਹਨਾਂ ਨੂੰ, ਰਾਜੇ ਤੇ ਰਾਣੀ ਨੂੰ, ਵੀ ਤੁਹਾਨੂੰ ਕੰਮ ਆ, ਸਵੇਰੇ ਜ਼ਰੂਰ ਆਇਓ। ਉਹਨਾਂ ਚਿੱਠੀ ਲਿਖ ਵੀ ਸਵੇਰ ਨੂੰ ਸੱਦਦੇ ਆ। ਉਹਨਾਂ ਨੇ ਪੰਡਤਾਂ ਨੂੰ ਭਾਈ ਜਿਹੜਾ ਪੈਸੇ ਪੂਸੇ ਦਿੱਤੇ, ਜਿਹੜਾ ਦਾਨ ਸਰਦਾ ਸੀ, ਖੇਸ ਖੂਸ ਜਾਂ ਲਟਰ ਪਟਰ ਦੇ ਕੇ ਤੇ ਵਿਦਿਆ ਕਰਤੇ ਮੋੜ ਤੇ। ਪੰਡਤ ਨੇ ਆ ਕੇ ਕਚਹਿਰੀ ਦੇ ਵਿੱਚ ਦੱਸਤਾ ਵੀ ਰਾਜਾ ਸਵੇਰੇ ਆਉਣਗੇ। ਕਹਿੰਦਾ ਠੀਕ ਆ। ਚੱਲ ਜਦੋਂ ਦੂਏ ਦਿਨ ਆਏ ਉਹ, ਉਹਨਾਂ ਨੇ ਹੁਕਮ ਦਿੱਤਾ, ਤਵੇਲਾ ਕੱਢਿਆ, ਕੱਢ ਕੇ ਤਵੇਲਾ ਤੇ ਇੱਕ ਰਥਵਾਨ ਹੁੰਦਾ, ਰਥਵਾਨ ਕਹਿੰਦੇ ਆ ਜਿਹੜਾ ਹੱਕਦਾ। ਹਾਂ, ਦੋਨਾਂ ਰਾਜਾ ਤੇ ਰਾਣੀ ਬਹਿ ਗਏ ਤੇ ਰਥਵਾਨ ਬਹਿ ਗਿਆ। ਚੱਕਤੀ ਬੱਘੀ, ਉਹ ਰਾਜੇ ਦੇ ਆ ਗਏ ਸ਼ਹਿਰ 'ਚ। ਆ ਕੇ ਉੱਥੇ ਜਦੋਂ ਆਏ, ਨੌਕਰਾਂ ਨੇ ਬੱਘੀ ਫੜੀ, ਬੱਘੀ ਫੜ ਕੇ ਤੇ ਉੱਥੇ ਬੱਘੀਆਂ 'ਚ ਲਾ ਤੀ ਤੇ ਘੋੜੇ ਫੜ ਕੇ ਤਵੇਲੇ 'ਚ ਵਾੜ ਤੇ। ਜਿਹੜਾ ਉਹ ਸੀਗਾ ਆਪਣਾ ਰਥਵਾਨ, ਰਥਵਾਨ ਰਥਵਾਨ ਕੋਲੇ ਜਾ ਵੜਿਆ। ਉਹ ਆਪਦੀ ਧੀ ਕੋਲੇ ਜਾ ਵੜੇ ਦੋਨੇ। ਚਲੋ, ਆਥਣੇ ਜਦੋਂ ਕਚਹਿਰੀ ਵਿੱਜੜੀ ਤੇ ਰਾਜਾ ਆਇਆ, ਰਾਜਾ ਆਖਿਆ ਨਹਾਤਾ ਧੋਤਾ, ਰੋਟੀ ਪਾਣੀ ਖਾ ਕੇ ਤੇ ਪਏ ਤੇ ਗੱਲਾਂ ਕਰਨ ਲੱਗ ਗਏ। ਗੱਲਾਂ ਕਰਦੇ ਕਰਾਉਂਦੇ, ਕਰਦੇ ਕਰਾਉਂਦੇ ਤੇ ਉਹ ਕਹਿੰਦੇ ਵੀ ਹਾਂ, ਰਾਜਾ ਕਹਿੰਦਾ ਵੀ ਪੁੱਤ ਸਾਨੂੰ ਕਾਸ ਤੋਂ ਸੱਦਿਆ ਸੀ, ਕੀ ਕੰਮ ਐਡਾ? ਉਹ ਆਂਹਦਾ ਵੀ ਪਿਤਾ, ਮੈਂ ਤੈਨੂੰ ਐਂ ਸੱਦਿਆ ਵੀ ਸਾਡੇ ਇੱਥੇ ਮੁੰਡਾ ਜ਼ਿਮੀਂਦਾਰਾਂ ਦਾ, ਚੰਗਾ ਪੜ੍ਹਿਆ ਲਿਖਿਆ, ਤਬੇਲੇ 'ਚ ਰੱਖਿਆ ਵਾ ਮੇਰਾ। ਜਿਹੜੀ ਗੱਲ ਉਹ ਸੱਚੀ ਹੁੰਦੀ ਆ, ਝੂਠੀ ਨਹੀਂ ਉਹਦੀ ਹੋਈ। ਤੇ ਹੁਣ ਉਹਨੇ ਮੈਨੂੰ ਦੇਖ ਕੇ ਕਹਿ ਤਾ, ਪਹਿਲਾਂ ਘੋੜਾ ਦੱਸਿਆ, ਘੋੜਾ ਵੀ ਉਹੀ ਗੱਲ ਹੋਈ, ਸੱਚਾ ਹੋਇਆ। ਹੁਣ ਮੈਨੂੰ ਆਂਹਦਾ ਵੀ ਤੇਰੀ ਰਾਣੀ ਹੈ ਜਿਹੜੀ, ਤੇਰੀ ਰਾਣੀ ਨਸਲ ਦੀ ਨਹੀਂ। ਮੈਂ ਸਾਥੋਂ ਇਹ ਪੁੱਛਣਾ ਚਾਹੁੰਦਾ ਵੀ ਇਹ ਤੁਹਾਡੀ ਧੀ ਆ, ਮਹਿਲ ਚੋਂ ਵਿਆਹ ਕੇ ਲਿਆਇਆ, ਵੀ ਨਸਲ ਦੀ ਕਾਹਤੋਂ ਨਹੀਂ? ਉਹ ਰਾਜਾ ਕਹਿੰਦਾ ਉਹ ਮੁੰਡਾ ਸੱਚਾ। ਅੱਛਾ ਜੀ। ਆਂਹਦਾ ਵੀ ਕਿਵੇਂ? ਆਂਹਦਾ ਜਿਹੜਾ ਮੇਰਾ ਪਹਿਲਾ ਟੱਬਰ ਸੀ, ਪਹਿਲਾ ਟੱਬਰ ਮੁੰਡਾ ਹੋ ਕੇ ਮਰ ਗਿਆ। ਮੁੰਡਾ ਹੋ ਕੇ ਮਰ ਗਿਆ ਤੇ ਉੱਥੇ ਕੋਈ ਹੋਰ ਗਰੀਬ ਸੀ, ਉਹਨਾਂ ਦੇ ਸੀ ਮੁੰਡਾ, ਨਾਲ ਹੀ ਹੋਇਆ। ਉਹਨਾਂ ਤੋਂ ਮੁੰਡਾ ਲੈ ਕੇ ਗੋਦ ਪਾ ਲਿਆ ਅਸੀਂ, ਪਾਲਿਆ ਰਾਣੀ ਨੇ ਆ। ਸਾਡਾ ਮੁੰਡਾ, ਪਰ ਅਸੀਂ ਨਿੱਕਾ ਹੁੰਦਾ ਮੁੱਲ ਲਿਆ ਸੀ, ਉਹ ਸੱਚਾ।
ਫੇਰ اوہناں نوں تور کے جا کے فیر اوہنوں انعام دتا، دو بوریاں آٹے دیاں، دو چولاں دیاں، شکر، گھیو، دالاں دولاں دے تیاں۔ فیر ਟਾਈਮ لنگھ گیا۔ فیر جدوں راجا کتے آیا، فیر گیڑا ماریا تے ترے آؤندے نوں دیکھ کے کہندا چت چ، کہندا راجا وی ہے نہیں نسل دا۔ فیر آ گیا راجا کولے۔ راجے نے فیر پچھیا وی کیویں آ جٹاں دے منڈے؟ اوہ آہندا وی ٹھیک آ، ودھیا، تسیں دسو۔ میں پچھدا پچھدا موڈھے تے ہتھ دھریا ہویا، اوہ کہندا، توں دس کوئی گل۔ اوہ آہندا میں کی دساں، وی قول دے دے تن اگیاں نوں، وی نہ توں مینوں مار سکدا، نہ توں مینوں سزا دے سکدا، نہ توں نوکری توں اٹھا سکدا، دس تینوں دیوں گل، ودھیا دسوں۔ اوہ آہندا وی دتے قول تینوں۔ اوہ آہندا فیر سن لا راجا صاحب، آہو، نسل دا گھوڑا وی نہیں سی، نسل دی تیری رانی سی تے نسل دا توں وی ہے نہیں۔ اوہ کہندا، ایہہ یار کیہڑی گل وی میں نسل دا نہیں؟ بھینا محلاں چ پلیا، ماں میری جیوندی آ، پیو میرا جیوندا، تے میں کاہتوں نہیں نسل دا؟ اوہدا پچھ لئیں۔ چل بئی، اوہدا ٹھیک آ، پچھوں گا۔ چل، جدوں اوہ محلاں چ آیا تے آپدے ماں پیو نوں فیر پچھن لگیا وی مینوں سੱਚ دسیو وی دیکھ، زمینداراں دا منڈا، اوہ گلاں سچیاں دسدا۔ پہلاں گھوڑا وی دسیا سی، اوہ وی اوہی گل ہوئی۔ فیر تہاڈی نونہہ نوں دسیا سی، اوہدا وی ددھ کسے دا چنگھیا ویا۔ تے ہن مینوں کہندا وی توں نسل دا نہیں۔ سچ دسیو، جھوٹھ نہ ماریو۔ اوہ آہندے پت، اوہ سੱਚਾ منڈا۔ کی گل؟ اوہ آہندا گل ایہہ آ، راجا کہندا بئی ایہدے کولے منڈا ہو کے مر گیا تیری ماں کولے۔ تے اوتھے سی کوئی منگتے رہندے، منگتیاں دے منڈا ہویا سی۔ اسیں کسے نوں پتا نہیں لگن دتا، چوری منڈا لے کے، گود لے کے تینوں منڈا آپدا بنا کے پالیا تے منڈا توں منگتیاں دا ای آ۔ اوہ جٹاں دا منڈا سੱਚਾ۔ فیر اوہ جا کے جٹاں دے منڈے نوں کہندا وی مینوں ایوں دس وی تینوں کیویں پتا لگیا، میرے بارے کیویں پتا لگیا تینوں؟ اوہ آہندا تیرے بارے مینوں ایوں پتا لگیا، جدوں میں گل دسدا سی، میرے گھرے آٹا سٹتا، میرے گھرے چول سٹتے، شکر سٹتی، گھیو سٹتا، سٹ دیو اوہدے گھرے، فیر سٹ دیو آہی، ایہی انعام دیندا سی۔ جے ہوندا راجے دا پت، مینوں وڈی کوئی جگیر دیندا، مینوں کوئی وڈا افسر بناؤندا، میں اوتھوں لا لیا وی ایہہ راجے دا پت نہیں، دماغ نہیں کم کردا ایہدا۔ فیر اوہنوں بھائی انعام شمام دتا، فیر راجا من گیا۔